ਮੰਜੇ ਤੇ ਬੰਦਾ ਪਾ ਕੇ ਲਿਆਂਦੇ ਆ ਕਿ ਇਹਦੇ ਤੋਂ ਪੈਰਾਲਾਈਜ਼ ਹੈ, ਤੁਰਿਆ ਨਹੀਂ ਜਾਂਦਾ, ਔਰ ਥੋੜੀ ਦੇਰ ਬਾਅਦ ਉੱਠ ਕੇ ਤੁਰਨ ਲੱਗ ਜਾਂਦਾ ਹੈ।
हाँ जी। तो आप यही तो बात है, लगातार वीडियोस आते हैं।
ਪੋਸੀਬਲ ਹੈ? ਮੈਂ ਤੁਹਾਨੂੰ ਅੱਜ ਇਹ ਚੈਲੰਜ ਕਰ ਰਿਹਾ, ਮੈਂ ਸ਼ਬਦ ਨਹੀਂ ਵਰਤਣਾ ਸੀ।
हाँ।
ਤੁਸੀਂ ਮੇਰੀ ਸਿਕਿਉਰਿਟੀ ਦਾ ਪ੍ਰਬੰਧ ਕਰ ਦਿਆ ਜੇ ਕਿ ਤੁਹਾਡਾ ਕੋਈ ਵੀ ਬੰਦਾ ਉੱਥੇ ਮੈਨੂੰ ਹੱਥ ਨਹੀਂ ਲਾਊਗਾ।
हम्म हम्म
ਮੈਨੂੰ ਲੈ ਕੇ ਚੱਲੋ ਨਾਲ, ਜਿਹਨੂੰ ਪੈਰਾਲਾਈਜ਼ ਹੋਇਆ ਉਹਦੇ ਘਰੋਂ ਨਾਲ ਮੈਂ ਲੈ ਕੇ ਆਉਂਗਾ। ਉਸ ਤੋਂ ਬਾਅਦ ਉਹ ਉੱਥੋਂ ਚੱਲ ਕੇ ਜਾਵੇ ਆਪਦੇ ਪੈਰਾਂ ਦੇ ਉੱਤੇ। ਜੇ ਸੱਚ ਹੋਇਆ ਚਲਾਤਾ ਤੇ ਮੈਂ ਸਰੈਂਡਰ ਕਰ ਦੂੰ ਤੁਹਾਡੇ ਅੱਗੇ ਕਿ ਭਾਈ ਅਸੀਂ ਗਲਤ ਸੀਗੇ, ਤੁਸੀਂ ਬੰਦਾ ਤੋਰ ਕੇ ਭੇਜਿਆ। ਤੇ ਜੇ ਨਹੀਂ ਹੋਇਆ ਤੇ ਤੁਸੀਂ ਮਾਫੀ ਮੰਗੋਗੇ ਇਸ ਗੱਲ ਦੀ।
मैं आपको एक बात बताऊं, नहीं नहीं, let me नहीं, let me complete ना।
ਸਰ, ਬੰਦਾ ਤੁਸੀਂ ਚੂਜ਼, Stephen ਸਾਹਿਬ ਨਹੀਂ, ਮੈਂ ਅੰਕੜੇ ਤੇ ਨਹੀਂ ਜਾਣਾ, ਹਾਂ ਨਾ ਦੱਸ ਦਿਓ।
नहीं नहीं, मैंने आंकड़े पर नहीं जाना, ना ना ना, मैं आपको एक बात बता रहा हूं।
ਬੰਦਾ ਤੁਸੀਂ ਚੂਜ਼ ਕਰੋਗੇ। ਮੈਂ ਤੁਹਾਨੂੰ ਪੈਰਾਲਾਈਜ਼ ਦਾ ਮਰੀਜ਼, ਮੈਂ ਤੁਹਾਨੂੰ 100 ਮਰੀਜ਼ਾਂ ਦੀ ਲਿਸਟ ਦਿੰਨਾ, ਮੈਂ 100 ਮਰੀਜ਼ਾਂ ਦੀ ਲਿਸਟ ਦਿੰਨਾ, ਬੰਦਾ ਤੁਸੀਂ ਚੂਜ਼ ਕਰੋਗੇ।
मैंने जी आप, हाँ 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 हाँ
ਮੈਂ ਨਹੀਂ ਦੱਸੂਗਾ ਕਿਹੜਾ ਬੰਦਾ ਜਿਹਨੂੰ ਪੈਰਾਲਾਈਜ਼ ਹੋਊਗਾ।
हाँ जी। हम्म।
ਉਸ ਤੋਂ ਬਾਅਦ ਤੁਸੀਂ ਸਾਲ ਦਾ ਟਾਈਮ ਲੈ ਲਓ, 2 ਸਾਲ ਦਾ ਲੈ ਲਓ, ਮੈਂ ਤੁਹਾਨੂੰ ਇਹ ਵੀ ਕਹਤਾ ਉਹਨੂੰ ਠੀਕ ਕਰਨ ਦਾ ਵੀ ਸਮਾਂ ਲੈ ਲਓ। ਉਸ ਤੋਂ ਬਾਅਦ ਮੈਨੂੰ ਦੱਸ ਦਿਆ ਜੇ ਵੀ ਅਗਲੇ ਸਾਲ 26 ਜੁਲਾਈ ਨੂੰ ਆਪਾਂ ਕਰੂਸੇਡ ਤੇ ਮਿਲਾਂਗੇ ਤੇ ਇਸ ਬੰਦੇ ਨੂੰ ਮੈਂ ਤੋਰੂੰਗਾ ਜਾਂ ਭਜਾ ਕੇ ਦਿਖਾਊਂਗਾ। ਜੇ ਤੁਸੀਂ ਉਹ ਵੀ ਕਰਤਾ 1.5 ਸਾਲ 'ਚ ਵੀ, ਮੈਂ ਤੁਹਾਡੀ ਲੱਤ ਥੱਲੋਂ ਲੰਘ ਜਾਊਂ।
एक ऐसा चैलेंज कर रहे हैं जो मुझे नहीं परमात्मा की शक्ति को है। पहले ही देख लीजिए।
ਨਹੀਂ ਕਰ ਰਿਹਾ ਮੈਂ ਤੁਹਾਨੂੰ ਕਰ ਰਿਹਾ।
नहीं नहीं, आपने ये शब्द कहा, आप क्या, इसलिए मैंने, देखिए मेरी बात अब मुझे कंप्लीट तो करने दीजिए मक्कड़ जी।
ਪਰਮਾਤਮਾ ਕੀ ਸ਼ਕਤੀ ਨੂੰ ਕੋਈ ਚੈਲੰਜ ਨਹੀਂ ਹੈ। ਹੁਣ ਤੁਸੀਂ ਜਦੋਂ ਤੁਹਾਡੇ ਤੇ ਸਵਾਲ ਆਂਦਾ, ਤੁਸੀਂ ਵਿੱਚ ਪਰਮਾਤਮਾ ਨੂੰ ਲੈ ਆਉਂਦੇ ਹੋ।
नहीं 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 नहीं, नहीं मक्कड़ जी बताऊं, let me complete.
ਪਰਮਾਤਮਾ ਨੂੰ ਤੁਹਾਡੀ ਲੋੜ ਨਹੀਂ ਹੈ ਆਪਦੇ ਬੰਦਿਆਂ ਨੂੰ ਠੀਕ ਕਰਨ ਵਾਸਤੇ।
नहीं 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 जी नहीं है, मैं बताता हूं कैसे है।
ਉਸ ਪਰਮਾਤਮਾ ਨੇ ਜਦੋਂ ਆਪਦੇ ਬੰਦੇ ਠੀਕ ਕਰਨੇ ਆ, ਤੁਹਾਡੀ ਵਿੱਚ ਕਿਸੇ ਮੀਡੀਓਕਰ ਦੀ ਲੋੜ ਨਹੀਂ ਹੈ ਉਹਨੂੰ, ਉਹ ਸਾਰੇ ਉਹਦੇ ਹੀ ਬੱਚੇ ਨੇ।
हम बोले, आप एक अलग माइंड सेट से हैं, मैं एक अलग माइंड सेट से हूं। उसका कारण क्या है?
ਸਰ, ਉਹਨੂੰ ਜਸਟੀਫਾਈ ਕਰੋ ਮੇਰਾ ਸਵਾਲ ਨੂੰ।
मैं जस्टिफाई करने की बात कर रहा हूं। नहीं नहीं, मैंने जी मैं
ਤੁਸੀਂ ਮੇਰੇ ਸਵਾਲ ਦਾ ਜਵਾਬ, ਮੇਰਾ ਸਿੰਪਲ ਸਵਾਲ ਸਰ, ਮੈਂ ਦੁਬਾਰਾ ਮੈਂ ਬੇਨਤੀ ਪਲੀਜ਼, ਮੈਂ ਤੁਹਾਨੂੰ ਬੇਨਤੀ ਕਰ ਰਿਹਾ।
हाँ, नहीं नहीं, मैंने सुना आपका सवाल, आप एक मिनट तो दीजिए मुझे।
ਨਹੀਂ, ਮੈਂ ਮੇਰਾ ਸਵਾਲ ਦੁਬਾਰਾ ਲੈ ਲਓ ਪਲੀਜ਼, ਬੇਨਤੀ ਕਰ ਰਿਹਾ ਤੁਹਾਡੇ ਅੱਗੇ।
हाँ बोलिए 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 बोलिए।
ਕੀ ਕੋਈ ਪੈਰਾਲਾਈਜ਼ 70-80% ਹੋਇਆ ਬੰਦਾ ਮੈਂ ਕਰੂਸੇਡ 'ਚ ਮੰਜੇ ਤੇ ਪਾ ਕੇ ਲੈ ਆਵਾਂ, ਉਸੇ ਵੇਲੇ 5 ਮਿੰਟ 'ਚ ਉਸ ਬੰਦੇ ਨੂੰ ਤੁਸੀਂ ਚਲਦਾ ਕਰ ਸਕਦੇ ਹੋ?
हम्म।
ਹਾਂ ਜਾਂ ਨਾ ਦੱਸ ਦਿਓ ਸਰ। ਮੇਰਾ ਫੈਟੀ ਲਿਵਰ ਹੈ ਇਸ ਟਾਈਮ, ਠੀਕ ਕਰੋ।
जी जी। तो आपको लगता है कि उसके लिए परमेश्वर को तंग करने की जरूरत है, पहली बात। दूसरी बात यह है, मैं आपकी वही बात दूसरी बात पे आ रहा हूं,
ਫਿਰ ਸਵਿਫਟ ਲੈਣ ਵਾਸਤੇ ਪਰਮੇਸ਼ਰ ਨੂੰ ਤੰਗ ਕਰਨਾ ਹੈ? ਸਵੇਰੇ ਉੱਠੋ, ਮਿਹਨਤ ਕਰੋ, ਕੰਮ ਕਰੋ, ਸਵਿਫਟ ਛੱਡੋ, ਮਰਸੀਡੀਜ਼ ਮਿਲ ਜੂਗੀ। ਫਿਰ ਉਸ ਪ੍ਰਚਾਰ 'ਚ ਲਾਲਚ ਦੇ ਕੇ ਲੋਕਾਂ ਨੂੰ ਖਿੱਚਣ ਦੀ ਕੀ ਲੋੜ ਹੈ?
हमें सब पता है।
ਪ੍ਰਚਾਰ ਕਰੋ, ਪੈਸਾ ਦਿੱਤਾ ਜਾਂਦਾ ਹੈ, ਹਰ ਜਗ੍ਹਾ ਦਿੱਤਾ ਜਾਂਦਾ ਹੈ।
कौन सा लालच, कहां कहां पे
ਮੈਂ ਇਹ ਚਾਹੁੰਦੇ ਹੋ ਕਿ ਇਸ ਗੱਲ ਦਾ ਪ੍ਰਮਾਣ ਦੇਣ ਲਈ ਪਰਚਾ ਦਰਜ ਹੋਵੇ, ਫਿਰ ਤੁਸੀਂ ਮੰਨ ਜਾਓਗੇ?
कोई एफआईआर दर्ज हुई? ये सदियों से जब ये अंग्रेजों के
ਮੰਨ ਜਾਓਗੇ?